ਲੋ ਜੀ, ਆਪਾਂ ਰਸੋਈ 'ਚ ਆ ਗਏ ਹਾਂ ਤੇ ਬਸ ਹੁਣ ਰਾਤ ਦੀ ਰੋਟੀ ਟੁੱਕ ਦੀ ਤਿਆਰੀ ਕਰਦੇ ਹਾਂ। ਮੈਂ ਵੀ ਮੰਮਾ ਨਾਲ ਗੱਲ ਕਰਕੇ ਹਟੀ ਹਾਂ। ਉਹ ਮੇਥੇ ਵਾਲੇ ਪਰੌਂਠੇ ਬਣਾ ਰਹੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਹਾਏ ਮੈਂ ਕੀ ਕਰਾਂ ਵੀ ਮੈਨੂੰ ਮੇਥੇ ਵਾਲੇ ਪਰੌਂਠੇ ਨਹੀਂ ਖਾ ਪਾਈ। ਉਹ ਕਹਿੰਦੇ ਨੇ, ਕੀ ਕਹਿੰਦੇ ਹੁੰਦੇ, ਕਹਿੰਦੇ ਆਇਆ ਖਾ ਲਾ, ਹੋਰ ਜਾ ਕੈਨੇਡਾ। ਉਹ ਫਿਰ ਮੈਂ ਕਹਿਣ ਕੇ ਚੜਾਉਂਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵੀ ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ ਬਣਾ ਰਹੀ ਹਾਂ। ਸਾਡੇ ਘਰੇ ਹੁਣ ਸ਼ਿਮਲਾ ਮਿਰਚ ਦੀ ਸਬਜ਼ੀ ਮੈਨੂੰ ਤਾਂ ਲੱਗਦਾ ਬਣਦੀ ਵੀ ਨਹੀਂ ਹੋਣੀ। ਪਤਾ ਸਾਡੇ ਘਰੇ ਸ਼ਿਮਲਾ ਮਿਰਚ ਸਿਰਫ ਮੈਂ ਖਾਂਦੀ ਸੀ, ਹਨਾ, ਮਤਲਬ ਖਾਂਦੇ ਸਾਰੇ ਸੀ, ਬਟ ਜੇ ਸ਼ਿਮਲਾ ਮਿਰਚ ਸਾਡੇ ਘਰੇ ਆ ਰਹੀ ਹੈ ਤਾਂ ਉਹ ਫਰਮਾਇਸ਼ ਮੇਰੀ ਹੈ ਕਿ ਸ਼ਿਮਲਾ ਮਿਰਚ ਅੱਜ ਘਰੇ ਆਉਣੀ ਚਾਹੀਦੀ ਹੈ। ਜਾਂ ਕਈ ਵਾਰ ਮੈਂ ਸਲੂਨ ਤੋਂ ਆਉਂਦੀ ਹੋਈ ਸ਼ਿਮਲਾ ਮਿਰਚ ਲੈ ਕੇ ਆ ਰਹੀ ਹਾਂ, ਤਾਂ ਸਾਡੇ ਘਰੇ ਸ਼ਿਮਲਾ ਮਿਰਚ ਬਣਦੀ ਸੀ। ਤੇ ਬਾਕੀ ਜੇ ਸਾਡੇ ਘਰੇ ਸ਼ਿਮਲਾ ਮਿਰਚ ਬਣਦੀ ਸੀ ਤਾਂ ਉਹਦੇ ਆਪੋਜ਼ਿਟ ਕੋਈ ਨਾ ਕੋਈ ਹੋਰ ਸਬਜ਼ੀ ਬਣਦੀ ਸੀ ਜੋ ਕਿ ਮੰਮਾ ਤੇ ਡੈਡੀ ਖਾਣ, ਹਨਾ, ਜਾਂ ਉਹ ਸਾਰੇ ਖਾਣ ਵੀ ਉਹਨਾਂ ਦੀ। ਤੇ ਇੱਧਰ ਮੈਂ ਜੱਸੀ ਆਂਟੀ ਨੂੰ ਜਾਂ ਚਰਨਜੀਤ ਆਂਟੀ ਨੂੰ ਕਹਿੰਦੀ ਸੀ ਵੀ ਮੇਰੀ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਓ, ਤੇ ਜਦੋਂ ਬਣ ਗਈ ਸਾਰਿਆਂ ਨੇ ਉਹ ਖਾਣੀ ਖਾਣੀ ਸੀ। ਮੈਨੂੰ ਲੱਗਦਾ ਹੁਣ ਉਹ ਹਟ ਗਏ ਸਾਰੇ ਹੁਣ ਖਾਣੋਂ। ਮੰਮਾ ਕਹਿੰਦੀ ਆਪਦੇ ਤੂੰ ਸਬਜ਼ੀ ਸੁਬਜੀ 'ਚ ਨਾ ਉਹ ਪਾਇਆ ਕਰ, ਘੱਟ ਤੇਲ ਪਾਇਆ ਕਰ। ਮੈਨੂੰ ਯਾਰ ਘੱਟ ਤੇਲ ਵਾਲੀ ਪਸੰਦ ਨਹੀਂ ਹੈਗੀ। ਪਤਾ ਜਦੋਂ ਆਪਾਂ ਘੱਟ ਤੇਲ ਪਾਉਂਦੇ ਸਬਜ਼ੀ 'ਚ, ਹਨਾ, ਤਾਂ ਤੜਕ ਦੇ ਜਿਹੜਾ ਮਸਾਲਾ ਹੁੰਦਾ ਆਪਾਂ ਸਬਜ਼ੀ 'ਚ ਪਾਇਆ ਹੁੰਦਾ, ਉਹ ਤੜਕਣੀ ਦੇ ਆਲੇ ਦੁਆਲੇ ਲੱਗੀ ਜਾਂਦਾ ਰਹਿੰਦਾ ਹੁੰਦਾ। ਲੇਕਿਨ ਜੇ ਆਪਣਾ ਤੇਲ ਜ਼ਿਆਦਾ ਹੋਊਗਾ ਨਾ, ਜਿਹੜਾ ਮਸਾਲਾ ਹਮੇਸ਼ਾ ਸਬਜ਼ੀ 'ਚ ਹੀ ਰਹੂਗਾ। ਤਾਂ ਕਰਕੇ ਮੈਨੂੰ ਤੜਕਣੀ ਦੇ ਆਲੇ ਦੁਆਲੇ ਵਾਲਾ ਮਸਾਲਾ ਵਧੀਆ ਨਹੀਂ ਲੱਗਦਾ ਹੈਗਾ। ਮੈਨੂੰ ਐਂ ਹੁੰਦਾ ਮੈਂ ਥੋੜ੍ਹੀ ਬਣਾ ਰਹੀ ਹਾਂ, ਬਟ ਐਵੇਂ ਦੀ ਬਣਾਵਾਂ ਨਾ, ਬਸ ਖਾ ਕੇ ਸਵਾਦ ਹੋ ਜਾਵੇ, ਉਸ ਬੰਦੇ ਦਾ ਸਵਾਦ ਹੀ ਆਈ ਜਾਵੇ, ਉਂਗਲਾਂ ਚੱਟੀ ਜਾਵੇ। ਇੱਧਰ ਆਪਾਂ ਕੱਟ ਲੈਣੇ, ਇੱਧਰ ਮੈਂ ਸ਼ਿਮਲਾ ਮਿਰਚ ਕੱਟ ਲਈਆਂ ਨੇ, ਇੱਧਰ ਪਿਆਜ਼ ਕੱਟ ਲਏ ਨੇ, ਉੱਧਰ ਆਲੂ ਕੱਟ ਲਏ ਨੇ ਤੇ ਬਸ ਹੁਣ ਆਪਾਂ ਤੜਕਾ ਲਾ ਲੈਣੇ ਆ। ਵੈਸੇ ਇੱਕ ਭਰਵੀਆਂ ਸ਼ਿਮਲਾ ਮਿਰਚ ਵੀ ਬਣਦੀਆਂ ਨੇ, ਉਹ ਮੈਨੂੰ ਨਹੀਂ ਆਉਂਦੀ ਬਣਾਉਣੀ, ਐਵੇਂ ਕਵਾਂ। ਦੇਖਾਂਗੇ, ਸਿੱਖ ਲਾਂਗੇ ਕਿਸੇ ਦਿਨ, ਉਹ ਵੀ ਬਣਾ ਲਾਂਗੇ, ਟਰਾਈ ਕਰ ਲਾਂਗੇ। ਬਟ ਮੇਰਾ ਨਾ ਜੀ ਨਹੀਂ ਕਰਦਾ ਹੈਗਾ, ਮੇਰੀ ਸ਼ਿਮਲਾ ਮਿਰਚ ਫੇਵਰੇਟ ਹੈ ਨਾ, ਤਾਂ ਮੇਰਾ ਜਮੀ ਜੀ ਨਹੀਂ ਕਰਦਾ ਹੁੰਦਾ ਜੇ ਸਵਾਦ ਨਾ ਲੱਗੀਆਂ ਉਹ ਹਨਾ, ਬੇਕਾਰ ਨਾ ਹੋ ਜਾਣ ਉਹ, ਤਾਂ ਮੇਰੀ ਸ਼ਿਮਲਾ ਮਿਰਚ ਨਾ ਵਗ ਜੇ ਕਿਤੇ। ਉਹ ਪਿਆਜ਼ ਵੀ ਅੱਜ ਤਾਂ ਮੈਂ ਮੋਟਾ ਕੱਟਿਆ। ਵੈਸੇ ਤੇ ਪਿਆਜ਼ ਬਹੁਤ ਜ਼ਿਆਦਾ ਮਹਿੰਗਾ, ਮੈਨੂੰ ਲੱਗਦਾ ਪਿਆਜ਼ ਇੱਥੇ ਆਉਂਦੇ ਨੇ 9 ਡਾਲਰ ਦੇ ਆਉਂਦਾ ਪਿਆਜ਼, ਜਿਹੜੇ ਅਸੀਂ ਉਹ ਲੈ ਕੇ ਆਉਂਦੇ ਹੁੰਦੇ ਆ, ਥੋੜ੍ਹੀ ਜਿਹੀ ਬੋਰੀ ਜੀ। ਆਪਣੇ ਤਾਂ ਗੱਟਾ, ਮਤਲਬ ਇੱਥੇ ਮੈਂ ਗੱਟਾ ਵੀ ਨਹੀਂ ਕਹਿ ਸਕਦੀ ਕਿ ਆਪਣੇ ਗੱਟਾ ਹੁੰਦਾ ਜਿਹੜੇ ਪਿਆਜ਼ ਦਾ, ਉਹ ਐਂ ਹੁੰਦਾ ਐਡੀ ਬੋਰੀ ਹੁੰਦੀ ਆ, ਬਟ ਇੱਥੇ ਪਿਆਜ਼ ਸਿਰਫ ਐਡੀ ਕੁ ਬੋਰੀ ਜਿਹੀ ਆਉਂਦੀ ਹੁੰਦੀ ਆ, ਉਹ 'ਚ ਆਉਂਦੇ ਹੁੰਦੇ ਨੇ।
ਯਾਰ ਮੈਂ ਗੁੱਤ ਪਤਾ ਕੀਤੀ ਤਾਂ ਹੈਗੀ ਸੀ, ਉਸ ਤੋਂ ਬਾਅਦ ਨਾ ਮੈਂ ਨਾ ਆਪਦਾ ਦਿਮਾਗ ਕੇ ਚਲਾਉਣ ਲੱਗ ਗਈ ਹਨਾ, ਮੈਂ ਨਾ ਐਵੇਂ ਐਵੇਂ ਕਰਨ ਲੱਗ ਗਈ ਗੁੱਤ ਨੂੰ ਲੂਜ਼ ਜੀ ਹਨਾ, ਤੇ ਉਹ ਇੰਨੀ ਸੋਹਣੀ ਬਣ ਗਈ ਸੀ, ਹੁਣ ਖਰਾਬ ਹੋ ਗਈ। ਪਰ ਹੁਣ ਖਰਾਬ ਹੋ ਗਈ। ਮੈਂ ਮੰਮਾ ਨੂੰ ਕਿਹਾ, ਮਾਂ ਦੇਖ ਮੇਰੀ ਗੁੱਤ ਸੋਹਣੀ ਲੱਗ ਰਹੀ ਹੈ ਨਾ। ਮੰਮੀ ਕਹਿੰਦੀ ਮੈਨੂੰ ਤਾਂ ਤੇਰੀ ਪੋਨੀ ਜਮੀ ਨਹੀਂ ਸੋਹਣੀ ਲੱਗਦੀ ਹੈਗੀ, ਕਹਿੰਦੀ ਮੈਨੂੰ ਤਾਂ ਤੂੰ ਵੀ ਸੋਹਣੀ ਲੱਗਦੀ ਜਿਹੜਾ ਫਰੈਂਚ ਕਰਕੇ ਗੁੱਤ ਕਰਕੇ ਜਾਂਦੀ ਹੁੰਦੀ ਸੀ। ਮੈਂ ਕੋਈ ਨਹੀਂ। ਠੰਡ ਲੱਗੀ ਜਾ ਰਹੀ ਆ, ਮੈਂ ਨਾ ਵਿੰਡੋ ਖੋਲ ਰੱਖੀ ਆ, ਮੈਂ ਧੂੰਆਂ ਜਿਹਾ ਨਾ ਹੋਵੇ ਤਾਂ ਕਰਕੇ ਠੰਡ ਲੱਗ ਰਹੀ ਉਧਰੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਸੈਟਰਡੇ ਦਾ ਦਿਨ ਹੈ ਤੇ ਅੱਜ ਮੇਰਾ ਕਾਲਜ ਤੋਂ ਆਫ ਹੈ। ਤੇ ਬਸ ਆਪਾਂ ਸਵੇਰੇ ਸਵੇਰੇ ਉੱਠ ਕੇ ਕੱਪੜੇ ਧੋਤੇ ਨੇ ਮੈंने। ਇਹ ਮੈंने ਇੱਕ ਰਾਊਂਡ ਦਾ ਕੱਪੜਿਆਂ ਦਾ ਧੋਤਾ ਤੇ ਇੱਕ ਮਸ਼ੀਨ ਚੱਲ ਰਹੀ ਹੈ ਹਜੇ ਵੀ। ਤੇ ਨਹਾ ਕੇ ਆ ਕੇ ਫਿਰ ਜਿਹੜੇ ਉਹ ਵਾਲੇ ਕੱਪੜੇ ਨੇ ਉਹ ਵੀ ਕੱਢ ਕੇ ਮੈਂ ਸੁੱਕਣੇ ਪਾ ਦੂੰਗੀ। ਇਹ ਕੱਪੜੇ ਸੁੱਕ ਗਏ ਨੇ, ਇਹਨਾਂ ਨੂੰ ਤੈਅ ਮਾਰ ਕੇ ਮੈਂ ਰੱਖ ਦੂੰਗੀ ਅਲਮਾਰੀ 'ਚ। ਬਸ ਆਪਣਾ ਕੰਮ ਹੋ ਗਿਆ ਤੇ ਬਸ ਫਿਰ ਆਪਾਂ ਰਾਤ ਦੀ ਰੋਟੀ ਟੁੱਕ ਦੀ ਤਿਆਰੀ ਦੇਖਦੇ ਹਾਂ ਕੀ ਕਰਨੀ ਹੈਗੀ। ਬਾਕੀ ਇੱਥੇ ਕਿਹੜਾ ਮੱਝਾਂ ਹੈਗੀ ਨੇ ਦੁਪਹਿਰੇ ਸੰਨੀ ਸੁੰਨੀ ਰਲਾਉਣੀ ਕੋ, ਸਵੇਰੇ ਕੰਮ ਹੋ ਗਏ ਬਸ ਸਾਰੇ, ਹੁਣ ਆਪਾਂ ਕਰਨੇ ਨੇ ਸ਼ਾਮ ਨੂੰ। ਲੋ ਜੀ, ਆਪਾਂ ਨਹਾ ਕੇ ਆ ਗਏ ਸੀ ਤੇ ਬਸ ਨਾ ਮੈਂ ਸਮਾਨ ਸੈੱਟ ਕਰ ਰਹੀ ਸੀ। ਤੇ ਬਾਕੀ ਜਿਵੇਂ ਕਾਲਜ ਕਰਕੇ ਨਾ ਉਹ ਹੋ ਜਾਂਦਾ ਨਾ, ਗੰਦ ਪੈ ਜਾਂਦਾ ਕਮਰੇ 'ਚ, ਤਾਂ ਅੱਜ ਫਿਰ ਜਿਵੇਂ ਕੱਪੜਾ ਲੀੜਾ ਵੀ ਧੋਤਾ ਸਾਰਾ, ਤਾਂ ਚਾਦਰ ਚੂਦਰ ਵੀ ਬਦਲੀ ਹੈ ਤੇ ਮੈਂ ਦੂਜੀ ਨਵੀਂ ਚਾਦਰ ਵਿਛਾਤੀ। ਬਸ ਇਹ ਬੈੱਡ ਮੈਂ ਲੋਟ ਕਰਤਾ ਥੋੜਾ ਬਹੁਤ, ਬਸ ਮੈਂ ਸਮਾਨ ਰੱਖ ਰਹੀ ਸੀ। ਇਹ ਨਾ ਮੈਨੂੰ ਉੱਪਰ ਰੈਕ ਲਾਈ ਮੈਂ ਤੁਹਾਨੂੰ ਦਿਖਾਉਣੀ ਆ, ਤੇ ਇਹਦੇ 'ਚ ਮੈਂ ਚਲ ਮੈਂ ਸਮਾਨ ਲੋਡ ਕਰ ਦਿੰਨੀ ਆ। ਇਹ ਵਾਲੇ ਦੋ ਮੈਂ ਨੇਲ ਪੇਂਟਾਂ ਉਰੇ ਲੈਤੀਆਂ ਸੀ, ਇਹ ਵਾਲੀਆਂ, ਇੱਕ ਤਾਂ ਲਵੈਂਡਰ ਕਲਰ ਦੀ ਆ ਤੇ ਇੱਕ ਆਪਣਾ ਕੀ ਕਹਿੰਦੇ ਹੁੰਦੇ ਨੇ, ਕੀ ਕਹਾਂਗੇ, ਲਾਈਟ ਫਿਰੋਜ਼ੀ ਜਿਹਾ ਕਲਰ ਹੈ। ਇਹ ਦੋ ਨੇਲ ਪੇਂਟ ਲੈਤੀਆਂ ਸੀ ਮੈंने। ਬਟ ਮੈਨੂੰ ਹੁਣ ਪਹਿਲਾਂ ਮੈਂ ਨਹੁੰ ਰੱਖੇ ਹੋਏ ਸੀ ਹਨਾ, ਮੈਂ ਆਪਦੀ ਨਹੁੰ ਰੱਖਦੀ ਹੁੰਦੀ ਜਦੋਂ ਵੀ ਰੱਖਦੀ ਹੁੰਦੀ ਕਿਉਂਕਿ ਮੇਰੇ ਛੇਤੀ ਵੱਧ ਜਾਂਦੇ ਨੇ। ਬਟ ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਨਾ, ਮੈਂ ਪਲੇਸਮੈਂਟ 'ਤੇ ਜਾਂਦੀ ਹਾਂ ਤਾਂ ਉਹਦੇ ਕਰਕੇ ਮੈਂ ਆਪਦੇ ਨਹੁੰ ਕੱਟਤੇ, ਕਿਉਂਕਿ ਉੱਥੇ ਕਈ ਵਾਰ ਅਲਾਊਡ ਨਹੀਂ ਹੁੰਦਾ ਸੀ ਨਾ, ਤਾਂ ਮੈਂ ਪਹਿਲੇ ਦਿਨ ਹੀ ਕੱਟਤੇ ਸੀ ਉਹਨਾਂ ਦੇ ਬਿਨਾਂ ਕਹੇ ਤੋਂ। ਬਹੁਤ ਜਿਗਰਾ ਚਾਹੀਦਾ ਇਹਦੇ ਵਾਸਤੇ ਨਹੁੰ ਕੱਟਣ ਨੂੰ, ਬਟ ਉੱਥੇ ਕੋਈ ਇਸ਼ੂ ਹੈ ਨਹੀਂ ਸਾਡੇ ਨਾਲ ਨਹੁੰ ਦਾ, ਬਟ ਫਿਰ ਵੀ ਮੈਂ ਚਲੋ ਕੱਟਤੇ ਸੀ ਉਦੋਂ, ਮੈਂ ਕੋਈ ਇਸ਼ੂ ਨਾ ਪੈ ਜੇ। ਤੇ ਆਹ ਆਪਣੀ ਮੇਰੀ ਸਨਸਕਰੀਨ ਪਈ ਆ ਪੌਪ ਸ਼ੂਗਰ ਵਾਲੀ, ਇਹ ਤੁਸੀਂ ਦੇਖਦੇ ਹੋ, ਇਹ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਲੱਗਦੀ ਹੈ ਤੇ SPF 50 ਹੈ। ਮੈਨੂੰ ਪਤਾ ਸ਼ਾਇਦ ਇਹ ਤੋਂ ਵੀ ਵਧੀਆ ਸਨਸਕਰੀਨ ਹੋਣਗੀਆਂ ਉਰੇ ਹਨਾ, ਤੇ ਉਰੇ ਵੀ ਜ਼ਿਆਦਾ ਵਧੀਆ ਮਿਲਦੀਆਂ ਹੋਣਗੀਆਂ ਸਨਸਕਰੀਨ, ਬਟ ਜਿਹੜੀ ਇਹ ਸਨਸਕਰੀਨ ਹੈ ਨਾ, ਇਹ ਮਤਲਬ ਐਵੇਂ ਆ ਕਿ ਮਤਲਬ ਆਪਾਂ ਕਹਿੰਦੇ ਹਾਂ ਨਾ, ਜਦੋਂ ਆਪਣੀ ਸਨਸਕਰੀਨ ਲਾਉਂਦੇ ਹਾਂ ਆਪਾਂ, ਮੂੰਹ ਚਿੱਟਾ ਚਿੱਟਾ ਜਿਹਾ ਹੋਣ ਲੱਗ ਜਾਂਦਾ ਕਈ ਵਾਰ ਹਨਾ, ਕੋਈ ਫਾਊਂਡੇਸ਼ਨ ਜੇ ਵਾਂਗੂ ਐਵੇਂ ਬੇਸ ਛੱਡਦੀ ਹੈ, ਇਹ ਜਮੀ ਨਹੀਂ ਛੱਡਦੀ, ਇਹ ਹਮੇਸ਼ਾ ਮੋਇਸਚਰਾਈਜ਼ਰ ਵਾਂਗੂ ਨਾ ਜਮੀ ਸਕਿਨ ਦੇ ਅੰਦਰ ਚੱਲ ਜਾਂਦੀ ਹੈ, ਮਤਲਬ ਅਬਜ਼ੌਰਬ ਕਰ ਲੈਂਦੀ ਹੈ ਸਕਿਨ ਇਹਨੂੰ ਇੰਨੀ ਵਧੀਆ ਤਰ੍ਹਾਂ, ਤਾਂ ਇਹ ਮੈਨੂੰ ਸਭ ਨੂੰ ਜ਼ਿਆਦਾ ਵਧੀਆ ਲੱਗਦੀ ਹੈ।
ਤੇ ਇਹ ਵਾਲਾ ਮੇਰੇ ਕੋਲ ਆਇਲ ਆ। ਤੇ ਤੁਸੀਂ ਕਹਿੰਦੇ ਹੁੰਦੇ ਨਾ ਮਨਵੀਰ ਵੀ ਤੁਸੀਂ ਸਮੂਥਨਿੰਗ ਕਰੀ ਆ ਹਨਾ, ਤੁਸੀਂ ਕਿਹੜਾ ਆਇਲ ਲਾਉਂਦੇ ਆ ਆਪਣੇ ਵਾਲਾਂ ਤੇ? ਵੈਸੇ ਮੈਂ ਸਰੋਂ ਦਾ ਤੇਲ ਵੀ ਲਾ ਲੈਂਦੀ ਹਾਂ ਹਨਾ, ਤੇ ਕੋਕੋਨਟ ਦਾ ਤੇਲ ਵੀ ਲਾ ਲੈਂਦੀ ਹਾਂ, ਬਟ ਦੇਖੋ ਜਿਵੇਂ ਉਰੇ ਸਰੋਂ ਦਾ ਤੇਲ ਤਾਂ ਚਲੋ ਪੋਸੀਬਲ ਹੋ ਸਕਦਾ ਕਿ ਮਿਲ ਸਕਦਾ, ਤੇ ਬਾਕੀ ਲੇਕਿਨ ਕੋਕੋਨਟ ਦਾ ਤੇਲ ਉਰੇ ਹਜੇ ਮੈਨੂੰ ਕੋਈ ਇੰਨਾ ਵਧੀਆ ਮਿਲਿਆ ਨਹੀਂ ਹੈਗਾ ਜਿਹੜਾ ਮੈਂ ਲਾ ਸਕਾਂ। ਤੇ ਜੇ ਕੋਈ ਮਿਲਿਆ ਮੈਂ ਤੁਹਾਨੂੰ ਦਿਖਾਉਂਗੀ ਵੀ ਹਨਾ ਵੀ ਆਹ ਕੋਕੋਨਟ ਦਾ ਤੇਲ ਵਧੀਆ। ਤੇ ਸਰੋਂ ਦਾ ਤੇਲ ਮੈਂ ਤਾਂ ਲਾ ਲੈਂਦੀ ਹਾਂ, ਜਿਵੇਂ ਨਹਾਉਣਾ ਹੁੰਦਾ ਤਾਂ ਇੱਕ ਦਿਨ ਪਹਿਲਾਂ ਲਾ ਲੈਂਦੀ ਹਾਂ, ਉਹ ਤੋਂ ਰਾਤ ਨੂੰ ਅਗਰ ਟਾਈਮ ਲੱਗੇ, ਕਈ ਵਾਰ ਨਹੀਂ ਵੀ ਲੱਗਦਾ। ਤੇ ਕਾਲਜ ਮੈਂ ਤਾਂ ਨਹੀਂ ਲਾਉਂਦੀ ਕਿਉਂਕਿ ਚਿਪਚਿਪਾ ਉਹ ਜ਼ਿਆਦਾ ਹੁੰਦਾ ਤੇ ਬਾਕੀ ਕੱਪੜੇ ਵੀ ਜ਼ਿਆਦਾ ਗੰਦੇ ਹੁੰਦੇ ਨੇ ਉਹਦੇ ਨਾਲ, ਜੇ ਵਾਲ ਬੂਲ ਲੱਗ ਜਾਣ। ਤਾਂ ਮੈਂ ਆਹ ਵਾਲਾ ਆਇਲ ਲੈ ਕੇ ਆਈ ਸੀ, ਇਹ ਲਾਉਣੀ ਹੁੰਦੀ ਆ। ਇਹ ਲੈਕਮੇ ਦਾ ਆਇਲ ਹੈ, ਮਤਲਬ ਲੈਕਮੇ ਕੰਪਨੀ ਹੈ ਨਾ, ਉਹਨਾਂ ਦਾ ਆਇਲ ਹੈ, ਟੈਕਨੀਆ ਕੁਛ ਐਵੇਂ ਦਾ, hair care organic balance hydra oil ਹੈ ਇਹ। ਮਤਲਬ ਐਵੇਂ ਆ ਨਾ, ਪਤਾ ਨਹੀਂ ਮੈਨੂੰ ਐਂ ਲੱਗਦਾ ਉੱਪਰ ਪਤਾ ਨਹੀਂ ਪਾਣੀ ਪਾਇਆ ਹੋਇਆ ਸ਼ਾਇਦ ਇਹਨਾਂ ਨੇ, ਇੰਨਾ ਕੁ ਇਹਦਾ ਆਇਲ ਹੀ ਹੈ। ਇਹ ਐਵੇਂ ਸੀ, ਪੂਰੀ ਬੋਟਲ ਸੀ, ਮੈਂ ਨਹੀਂ ਵਰਤ ਲਈ ਹਜੇ। ਇਹਨੂੰ ਜਿਵੇਂ ਸ਼ੇਕ ਕਰਕੇ ਲਾਉਣਾ ਪੈਂਦਾ, ਦੇਖੋ ਜਿਵੇਂ ਹੁਣ ਅੱਡ ਅੱਡ ਦਿਖ ਰਹੇ ਨੇ ਪਾਣੀ ਤੇ ਤੇਲ, ਬਟ ਜਦੋਂ ਆਪਾਂ ਇਹਨੂੰ ਸ਼ੇਕ ਕਰਾਂਗੇ ਹਨਾ ਤੇ ਸਪਰੇਅ ਕਰਾਂਗੇ ਉਦੋਂ ਇਕੱਠਾ ਹੋ ਜਾਊਗਾ ਇਹ, ਤਾਂ ਇਕੱਠਾ ਕਰਕੇ ਲਾਉਣਾ ਪੈਂਦਾ, ਦੇਖੋ ਐਵੇਂ। ਵੈਸੇ ਬਹੁਤ ਵਧੀਆ ਹਨਾ, ਜਿਵੇਂ ਆਪਾਂ ਕਹਿੰਦੇ ਨਾ ਬਾਲ ਚਿਪ ਚਿਪ ਕੇ ਚਿਪ ਚਿਪੇ ਨਹੀਂ ਕਰਦਾ ਹੈਗਾ ਹਨਾ, ਤਾਂ ਵਧੀਆ ਕਾਲਜ ਲਈ ਇਹ ਜ਼ਿਆਦੇ। ਮੈਂ ਚਾਹੁੰਦੀ ਕਿ ਮੈਨੂੰ ਕੋਕੋਨਟ ਦਾ ਤੇਲ ਹੀ ਮਿਲੇ, ਤੇ ਕਿਉਂਕਿ ਜ਼ਿਆਦਾ ਵਧੀਆ ਹੁੰਦਾ ਉਹ ਆਬਵੀਅਸਲੀ। ਤੇ ਜੇ ਮਿਲਿਆ ਉਹ ਮੈਂ ਪੱਕਾ ਤੁਹਾਨੂੰ ਦਿਖਾਉਂਗੀ। ਅਗਰ ਤੁਹਾਡੇ ਕੋਲ ਕੋਈ ਹੈਗਾ ਵੀ ਹਾਂ ਮਨਵੀਰ ਕੋਕੋਨਟ ਦਾ ਤੇਲ ਆਹ ਵਾਲਾ ਜ਼ਿਆਦਾ ਵਧੀਆ, ਇੱਥੇ ਆਹ ਵਾਲੀ ਕੰਪਨੀ ਦਾ ਮਿਲਦਾ, ਤਾਂ ਤੁਸੀਂ ਮੈਨੂੰ ਦੱਸ ਸਕਦੇ, ਕਿਉਂਕਿ ਪਿਓਰ ਤਾਂ ਇੱਥੇ ਦੇਖੋ ਮਿਲਦਾ ਨਹੀਂ ਹੋਣਾ, ਮੈਨੂੰ ਵੀ ਪਤਾ ਹੈ ਨਾ। ਸਾਡੇ ਘਰੇ ਪਿਓਰ ਪਿਆ ਸੀ, ਬਟ ਅਸੀਂ ਖੁਦ ਆਪਦੇ ਅੱਖਾਂ ਨਾਲ ਕਢਾਇਆ ਹੋਇਆ ਸੀਗਾ। ਉਹ ਉੱਥੋਂ ਲੈ ਕੇ ਆਏ ਸੀ ਅਸੀਂ ਹਜ਼ੂਰ ਸਾਹਿਬ ਤੋਂ, ਉਹ ਤੇਲ ਬਹੁਤ ਜ਼ਿਆਦਾ ਪਿਓਰ ਸੀਗਾ। ਤੇ ਮੈਂ ਬਾਥ ਐਂਡ ਬਾਡੀ ਤੋਂ ਮੈਂ ਲੈਤੇ ਸੀ ਪਰਫਿਊਮ, ਤੁਹਾਨੂੰ ਦਿਖਾਇਆ ਹੀ ਹੋਇਆ। ਇਹਦੀ ਖੁਸ਼ਬੂ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਮਤਲਬ ਮੈਨੂੰ ਨਾ ਪਰਫਿਊਮ ਐਵੇਂ ਦੇ ਵਧੀਆ ਲੱਗਦੇ ਨੇ ਹਨਾ, ਵੀ ਉਹ ਕਹਿੰਦਾ ਨਾ ਮਤਲਬ ਜੇ ਕੋਈ ਕੋਲੋਂ ਦੀ ਲੰਘੇ ਤਾਂ ਐ ਭੜਕਣ ਜੇ ਨਾ ਜਾਂ ਸਿਰ ਨੂੰ ਨਾ ਚੜ੍ਹਨ, ਕਿਉਂਕਿ ਮੇਰੇ ਸਿਰ ਨੂੰ ਪਰਫਿਊਮ ਕਈ ਵਾਰ ਚੜ੍ਹ ਜਾਂਦਾ ਹਨਾ, ਜੇ ਤੇਜ਼ ਹੋਵੇ। ਮੈਨੂੰ ਜ਼ਿਆਦਾ ਜਿਵੇਂ ਫਲੋਰਲ ਵਧੀਆ ਲੱਗਦੇ ਨੇ, ਫਲੋਰਲ ਹਨਾ, ਤੇ ਮਿੱਠੀ ਮਿੱਠੀ ਖੁਸ਼ਬੂ ਹੋਵੇ ਜਿਨ੍ਹਾਂ ਦੀ ਹਨਾ, ਵੀ ਜਦੋਂ ਕੋਈ ਬੰਦਾ ਕੋਲ ਵੀ ਖੜਾ ਹੋਵੇ ਹਨਾ, ਗੱਲ ਕਰ ਰਿਹਾ ਹੋਵੇ, ਤਾਂ ਆਪਾਂ ਨੂੰ ਪਤਾ ਲੱਗਦਾ ਪਰਫਿਊਮ ਲੱਗਿਆ ਹੋਇਆ, ਆਪਣੀ ਵਾਈਬ ਵੀ ਹਨਾ ਵਧੀਆ ਹੀ ਹੋ ਜਾਂਦੀ ਹੈ ਹਨਾ, ਮੂੰਹ ਤੇ ਮੁਸਕਾਨ ਜੀ ਹਨਾ, ਜੋ ਸਮੈਲ ਜੀ ਸੁੰਘਦੇ ਆਪਾਂ ਵਧੀਆ, ਤਾਂ ਉਹਦੇ ਕਰਕੇ ਮੈਨੂੰ ਜ਼ਿਆਦਾ ਮਤਲਬ ਸਹੀ ਜਿਹੇ ਵਧੀਆ ਲੱਗਦੇ ਹਨਾ, ਵੀ ਜਿਨ੍ਹਾਂ ਦੀ ਜ਼ਿਆਦਾ ਨਾ ਭੜਕ ਵੀ ਹੋਵੇ ਤੇ ਐਵੇਂ ਨਾ ਹੋਵੇ ਪਤਾ ਵੀ ਨਾ ਲੱਗੇ ਵੀ ਲਾਇਆ ਜਾਂ ਨਾ, ਮਤਲਬ ਮੀਡੀਅਮ ਜਿਹਾ ਹੋਵੇ ਫਰੈਗਨੈਂਸ ਉਹਨਾਂ ਦੀ। ਤੇ ਇਹ ਮੇਰੇ ਕੋਲ ਇਤਰ ਸੀ, ਇਹ ਮੈਂ ਅੰਮ੍ਰਿਤਸਰ ਤੋਂ ਲੈ ਕੇ ਆਈ ਸੀ ਇਤਰ, ਇਹ ਬਹੁਤ ਵਧੀਆ, ਇਹ 'ਚ ਨਾ ਜੈਸਮੀਨ ਵਾਲੀ ਖੁਸ਼ਬੂ ਆਉਂਦੀ ਸ਼ਾਇਦ, ਨਹੀਂ ਜੈਸਮੀਨ ਵਾਲੀ ਤਾਂ ਦੂਜੀ ਸੀ, ਮਤਲਬ ਪਤਾ ਨਹੀਂ ਇਹਦੀ ਸਾਨੂੰ ਖੁਸ਼ਬੂ ਕਿਵੇਂ ਬਿਆਨ ਕਰਾਂ, ਬਟ ਇੰਨੀ ਵਧੀਆ ਸੈਂਸਿਸ ਚੱਕਦਾ ਇਹ।
ਤੇ ਮੇਰੇ ਲਿਪਸਟਿਕ ਵਗੈਰਾ ਜਿਹੇ ਨੇ ਬਸ। ਤੇ ਆਹ ਸੀਤਾਫਿਲ ਦਾ ਆਪਣਾ ਹੋਆ ਫੇਸ ਵਾਸ਼। ਮੈਂ ਉਰੇ ਵੀ ਦੇਖਿਆ ਸੀ ਕੰਪਨੀ, ਮੈਨੂੰ ਇੱਥੇ ਵੀ ਮਿਲ ਗਿਆ ਫੇਸ ਵਾਸ਼। ਸੀਤਾਫਿਲ ਦਾ ਫੇਸ ਵਾਸ਼ ਵੀ ਹੈਗਾ ਉਰੇ, ਮੋਇਸਚਰਾਈਜ਼ਰ ਵੀ ਹੈਗਾ, ਬਟ ਹਜੇ ਫਿਲਹਾਲ ਮੇਰੇ ਕੋਲ ਆ ਪਿਆ ਹਨਾ। ਮੈਂ ਓਸ਼ੀਆ ਦਾ ਵਰਤਦੀ ਹੁੰਦੀ ਹਾਂ ਮੋਇਸਚਰਾਈਜ਼ਰ, ਤੇ ਮੇਰੇ ਕੋਲ ਪਿਆ ਹਜੇ, ਲੇਕਿਨ ਜਦੋਂ ਮੈਂ ਖਤਮ ਹੋ ਗਿਆ ਦੇਖੂਗੀ। ਸੀਤਾਫਿਲ ਉਰੇ ਠੀਕ ਮਿਲਦੀ ਆ ਹਨਾ, ਰੇਟ ਵੀ ਮੈਨੂੰ ਲੱਗਿਆ ਸਹੀ ਆ। ਜਿਵੇਂ ਆਪਾਂ ਕਹਿੰਦੇ ਵੀ ਇੰਡੀਆ ਦੇ ਹਿਸਾਬ ਨਾਲ ਮਾੜਾ ਮੋਟਾ ਹੀ ਫਰਕ ਹੋਊਗਾ ਇੰਡੀਆ ਤੋਂ ਵੀ, ਬਟ ਰੇਟ ਸਹੀ ਆ ਸੀਤਾਫਿਲ ਦਾ, ਤੇ ਮੈਂ ਲੈ ਕੇ ਆਉਂਗੀ। ਸ਼ਾਪਰਸ ਤੋਂ ਵੀ ਮਿਲ ਸਕਦਾ ਤੁਹਾਨੂੰ ਸੀਤਾਫਿਲ ਦਾ ਇਹ, ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਰੈਕਸਲ ਡਰੱਗ ਸਟੋਰ ਤੇ ਸ਼ਾਇਦ ਹੋਵੇ, ਮੈਨੂੰ ਨਹੀਂ ਪਤਾ, ਬਟ ਮੈਂ ਸ਼ਾਪਰਸ ਤੇ ਹੀ ਦੇਖਿਆ ਹੁਣ ਤੱਕ, ਤੇ ਸ਼ਾਪਰਸ ਦੇ ਰੇਟ ਵਧੀਆ ਮਿਲ ਰਿਹਾ, ਇਹ ਬਹੁਤ ਜ਼ਿਆਦਾ ਸਹੀ ਪ੍ਰਾਈਸ 'ਚ ਮਿਲ ਰਿਹਾ। ਪੈਕਿੰਗ ਤੁਹਾਡੇ ਹੱਥ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ, ਉੱਥੇ ਹੁੰਦੀਆਂ ਨੇ। ਇੱਕ ਮੈਂ ਆਹ ਲੈ ਕੇ ਆਈ ਸੀ ਬਾਥ ਐਂਡ ਬਾਡੀ ਤੋਂ, ਡਰੈਸ ਐਂਡ ਵਾਈਟ। ਇਹ ਹੈਂਡ ਕਰੀਮ ਸੀ, ਮਤਲਬ ਬਾਡੀ ਕਰੀਮ ਹੈ ਬੇਸਿਕਲੀ, ਹੈਂਡ ਕਰੀਮ ਵੀ ਨਹੀਂ ਹੈਗੀ, ਬਟ ਇਹਦੀ ਸਟੇ ਬਹੁਤ ਜ਼ਿਆਦਾ ਹੈ, ਬਹੁਤ ਬਹੁਤ ਜ਼ਿਆਦਾ। ਮਤਲਬ ਜੇ ਆਪਾਂ ਹੱਥ ਪਾਣੀ 'ਚ ਨਾ ਧੋਵਾਂਗੇ ਨਾ, ਤੇ ਇਹ ਮੋਇਸਚਰਾਈਜ਼ਰ ਪੂਰਾ ਵਧੀਆ ਰੱਖੂਗੀ, ਮੋਇਸਚਰਾਈਜ਼ਰ ਰੱਖਦੀ ਹੈ ਇਹ, ਡਰਾਈ ਨਹੀਂ ਹੋਣ ਦਿੰਦੀ ਸਕਿਨ ਨੂੰ। ਬਸ ਆਈਲਾਈਨਰ ਵਗੈਰਾ, ਤੇ ਬਾਕੀ ਜਿਹੜਾ ਦੂਸਰਾ ਸਮਾਨ ਹੈ ਉਹ ਮੇਰਾ ਉਹਦੇ ਡੱਬਿਆਂ 'ਚ ਪਿਆ ਹੈ, ਜਸਟ ਜਿਵੇਂ ਮੈਂ ਨਾਰਮਲ ਵਰਤਦੀ ਰਹਿੰਦੀ ਹਾਂ ਨਾ, ਤਾਂ ਉਹ ਵਾਲਾ ਸਮਾਨ ਆ। ਇੱਥੇ ਇੱਕ ਹੋਰ ਵੀ ਚੀਜ਼ ਸੀ, ਮੈਂ ਤੁਹਾਨੂੰ ਉਹ ਦਿਖਾਵਾਂ। ਆ ਸੀ ਇੱਕ, ਆ ਸੀ ਸੀਕੇ ਵਾਲਾ ਆਪਣਾ ਡੀਓਡਰੈਂਟ, ਇਹ ਸੀਕੇ ਦਾ। ਇੱਕ ਆਹ ਵਾਲਾ ਵੀ ਆ, ਇਹ ਮੈਨੂੰ ਨਹੀਂ ਪਤਾ, ਮੈਨੂੰ ਦੀਦੀ ਨੇ ਦਿੱਤਾ ਸੀ ਇਹ ਵਾਲਾ। ਇਹ ਮੈਨੂੰ ਨਹੀਂ ਪਤਾ ਇਹਦੇ ਬਾਰੇ ਇਹ ਕਿੰਨਾ, ਬਟ ਆਹ ਸਾਰਿਆਂ ਨਾਲੋਂ ਬੈਸਟ ਲੱਗਦਾ। ਇਹ ਵੀ ਮੈਂ ਦੀਦੀ ਨੇ ਦੱਸਿਆ ਸੀ ਇਹਦੇ ਬਾਰੇ, ਮਨਵੀਰ ਵੀ ਸੀਕੇ ਦਾ ਵਧੀਆ। ਇਹ ਮੇਰੇ ਕੋਲ ਇਹ ਵੀ ਪਿਆ ਹੈਗਾ ਕੈਲਵਿਨ ਕਲੇਨ ਦਾ, ਨਾਲੇ ਇਹਦਾ ਪ੍ਰਾਈਸ ਵੀ ਸਹੀ ਹੈ। ਇਹਦਾ ਪ੍ਰਾਈਸ 15 ਕੁ ਡਾਲਰ ਆ ਡਿਓਡਰੈਂਟ ਦਾ, ਤੇ ਪ੍ਰਾਈਸ ਸਹੀ ਹੈ ਬਹੁਤ ਤੇ ਵਧੀਆ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਜ਼ਿਆਦਾਤਰ ਲੋੜ ਪੈਂਦੀ ਰਹਿੰਦੀ ਡਿਓਡਰੈਂਟ ਦੀ, ਆਪਾਂ ਜਾ ਨਹੀਂ ਸਕਦੇ ਹੈਗੇ ਇਹ ਤੋਂ ਬਿਨਾਂ। ਚਲੋ ਮੈਂ ਸਮਾਨ ਉੱਪਰ ਚਿਣ ਲੈਣੀ ਆ ਬਸ। ਤੁਸੀਂ ਸਾਰੇ ਕਹਿੰਦੇ ਰਹਿੰਦੇ ਨਾ ਵੀ ਮਨਵੀਰ ਤੁਸੀਂ ਆਪਦਾ Skin Care Routine share ਕਰਿਓ ਹਨਾ। ਮੈਂ ਦੱਸਾਂ, ਮੇਰਾ Skin Care Routine ਹੀ ਨਹੀਂ ਹੈਗਾ ਕੋਈ ਹਨਾ, ਤੇ ਨਾ ਹੀ ਐਵੇਂ ਦੇ ਕੋਈ ਖਾਸ ਪ੍ਰੋਡਕਟ ਨੇ। ਮੈਂ ਤੁਹਾਨੂੰ ਦਿਖਾਤੀ ਸੀ, ਆਹ ਬੇਸਿਕ ਨੇ ਜਿਹੜੇ, ਇਹੀ ਵਰਤਦੀ ਹਾਂ। ਇਹ ਬਾਥ ਐਂਡ ਬਾਡੀ ਮੈਨੂੰ ਕੂਪਨ ਕਾਰਡ ਜਿਹਾ ਮਿਲਿਆ ਸੀ, ਸਾਂਭਿਆ ਹੋਇਆ, ਫੇਰ ਕਦੇ ਸ਼ਾਪਿੰਗ ਕਰੀ ਨਾ ਉਦੋਂ ਵਰਤ। ਮਤਲਬ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਚਲੋ ਹੁਣ ਤਾਂ ਉਰੇ ਆ ਕੇ ਮੇਰੇ ਡਾਰਕ ਸਰਕਲ ਹੋ ਗਏ, ਹਜੇ ਫਿਲਹਾਲ ਇੰਡੀਆ ਤੋਂ ਘੱਟ ਸੀ। ਪਤਾ ਨਹੀਂ ਮੇਰੇ ਡਾਰਕ ਸਰਕਲ ਮੇਬੀ ਸ਼ਾਇਦ ਮੇਰਾ ਖਾਣ ਪੀਣ ਐਵੇਂ ਦਾ, ਪਤਾ ਨਹੀਂ ਕਿਵੇਂ, ਬਟ ਨਾਲ ਨੀਂਦ ਮੇਰੀ ਪੂਰੀ ਹੁੰਦੀ ਹੈ। ਜੇ ਤੁਸੀਂ ਐਵੇਂ ਕਹੋ ਹਨਾ ਵੀ ਮਨਵੀਰ ਤੁਸੀਂ ਫੋਨ ਵੱਧ ਚਲਾਉਂਦੇ, ਮੈਂ ਫੋਨ ਵੱਧ ਬਿਲਕੁਲ ਵੀ ਨਹੀਂ ਚਲਾਉਂਦੀ ਹੈਗੀ। ਜਿੰਨਾ ਮੈਂ ਚਲਾਉਂਦੀ ਸੀ ਨਾ, ਮੈਂ ਉਹ ਤੋਂ ਵੀ ਉਹਦੇ ਅਮਾਊਂਟ ਤਾਂ ਘਟਾਤੀ, ਨਾਲੇ ਮੈਂ ਜਾ ਕੇ ਟੀਵੀ 'ਤੇ ਦੇਖਣ ਲੱਗ ਗਈ। ਮੇਰਾ ਹੁਣ ਜਦੋਂ ਦਾ ਟੀਵੀ ਇੱਧਰ ਕਮਰੇ 'ਚ ਆਇਆ, ਮੈਂ ਜਿਵੇਂ YouTube ਵੀ ਦੇਖਣਾ ਨਾ ਤਾਂ ਲਿੰਕ ਕਰਦੀ YouTube ਉਹਦੇ ਨਾਲ, ਟੀਵੀ ਨਾਲ, ਮਤਲਬ ਟੀਵੀ 'ਤੇ ਦੇਖਦੀ ਹਾਂ ਮੈਂ YouTube ਵੀ, ਫਿਰ ਵੀ ਮੇਰਾ ਫੋਨ ਵੀ ਨਹੀਂ ਮੈਂ ਇੰਨਾ ਚਲਾਉਂਦੀ ਹੈਗੀ। ਨਾਲੇ ਦੇਖਿਆ ਜਾਵੇ ਤਾਂ ਖਾਣ ਪੀਣ, ਮਤਲਬ ਮੈਂ ਖਾਂਦੀ ਹਾਂ, ਪਤਾ ਨਹੀਂ ਕਿਵੇਂ ਉਹ ਲੱਗ ਹੀ ਨਹੀਂ ਰਿਹਾ ਹੈਗਾ, ਡਾਰਕ ਸਰਕਲ ਵਧੀ ਜਾਂਦੇ ਨੇ। ਅਤੇ ਬਾਕੀ ਨੀਂਦ ਮੇਰੀ ਜਿੰਨੀ ਮੈਂ ਸੌਂਦੀ ਹਾਂ ਨਾ, ਮੈਨੂੰ ਤਾਂ ਲੱਗਦਾ ਕੋਈ ਸੌਂ ਹੀ ਨਹੀਂ ਸਕਦਾ ਹੈਗਾ। ਰਿਕਾਰਡ ਬਣਾਏ ਹੋਏ ਨੇ ਮੈਨੇ। ਜੇ ਮੈਂ ਤੁਸੀਂ 5 ਮਿੰਟ ਵੀ ਕਹੋਗੇ ਨਾ, ਮੈਂ 5 ਮਿੰਟ 'ਚ ਵੀ ਸੌਂ ਜੂੰਗੀ, ਮੈਨੂੰ ਇੰਨੀ ਨੀਂਦ ਆਉਂਦੀ ਆ। ਅਤੇ ਹੁਣ ਆਪਾਂ ਦੇਖਦੇ ਹਾਂ ਕੀ ਬਣਾਉਣਾ ਰੋਟੀ ਟੁੱਕ, ਜਾਂਦੇ ਹਾਂ ਉੱਪਰ। ਮੈਂ ਮੰਮਾ ਨੂੰ ਕਿਹਾ ਸੀ ਹੈ ਨਾ ਵੀ ਦੇਖ ਲਿਓ ਹੈ ਨਾ ਵੀ ਕੋਈ ਡਾਰਕ ਕਲਰ, ਮਤਲਬ ਡਾਰਕ ਸਰਕਲ ਲਈ ਕਰੀਮ ਹੈਗੀ ਤਾਂ ਮੈਨੂੰ ਦੱਸ ਦਿਓ ਹੈ ਨਾ, ਜੇ ਉਰੋਂ ਮਿਲੀ ਹੈ ਨਾ ਮੈਂ ਲੈ ਲੂੰਗੀ, ਕਿਉਂਕਿ ਮੰਮਾ ਫੋਲੋ ਕਰਦੇ ਰਹਿੰਦੇ ਨੇ ਉਹ ਡਾਕਟਰ ਡੁਕਟਰ ਜਿਹੇ ਵਾਲੇ ਚੈਨਲ ਹੈ ਨਾ, ਜਿਹੜੇ ਰੈਮੀਡੀਜ਼ ਵਗੈਰਾ ਵੀ ਦਿੰਦੇ ਹੁੰਦੇ ਨੇ ਹੈ ਨਾ, ਅਤੇ ਪ੍ਰੋਡਕਟ ਵਗੈਰਾ ਵੀ ਦੱਸਦੇ ਹੁੰਦੇ ਨੇ। ਹਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਇਹ ਸੁਣਦਾ ਮੈਂ, ਜੇ ਤੁਹਾਨੂੰ ਲੱਗਿਆ ਕੋਈ ਤਾਂ ਦੱਸ ਦਿਓ। ਬਾਕੀ ਇੱਕ ਆਂਟੀ ਮਤਲਬ ਹੈ ਨਾ ਉੱਥੇ ਗਏ ਹੋਏ ਨੇ ਇੰਡੀਆ, ਅਤੇ ਅਗਰ ਤੁਸੀਂ ਉਹਨਾਂ ਦੇ ਹੱਥ ਭਿਜਵਾਉਂਦੇ ਹੋ, ਉਹਨਾਂ ਦੇ ਹੱਥ ਭਿਜਵਾ ਦਿਓ, ਡਾਰਕ ਸਰਕਲ ਵਾਸਤੇ ਕਰੀਮ ਹੁੰਦੀ ਆ। ਅਤੇ ਇੱਕ ਮੈਂ ਦਵਾਈਆਂ ਦਾ ਪੱਤਾ ਵੀ ਮੰਗਵਾ ਰਹੀ ਸੀ ਹੈ ਨਾ। ਮੈਨੂੰ ਅੱਜ ਵੀ ਬੁਖਾਰ ਚੜ੍ਹਿਆ ਹੋਇਆ ਸੀ ਸਵੇਰੇ ਅਤੇ ਕੱਲ੍ਹ ਸ਼ਾਮ ਨੂੰ ਵੀ, ਤਾਂ ਮੈਥੋਂ ਵੀਡੀਓ ਵੀ ਨਹੀਂ ਸ਼ੂਟ ਹੋਈ। ਮਤਲਬ ਬੁਖਾਰ ਚੜ੍ਹ ਗਿਆ ਸੀ, ਹੱਡ ਭੰਨਣੀ ਜਿਹੀ ਹੋਣ ਲੱਗ ਗਈ ਸੀ ਨਾ, ਤਾਂ ਉਹਦੇ ਕਰਕੇ ਮੈਂ ਦਵਾਈ ਲੈਤੀ ਸੀ ਹੈ ਨਾ। ਅਤੇ ਬਾਕੀ ਉਸ ਤੋਂ ਪਹਿਲਾਂ ਜਦੋਂ ਮੇਰੇ ਕੈਨੇਡਾ ਹੋਇਆ ਸੀ, ਮੈਨੂੰ ਉਦੋਂ ਮੇਰੇ ਕਾਫੀ ਸਾਰੀ ਦਵਾਈਆਂ ਲੱਗ ਗਈਆਂ ਸੀ, ਖੁਰਾਕਾਂ ਬਣੀਆਂ ਸੀ ਨਾ, ਕਿਉਂਕਿ ਲਗਾਤਾਰ 5-6 ਦਿਨ ਖਾਧੀਆਂ ਦਵਾਈਆਂ। ਤਾਂ ਫਿਰ ਉਹ ਵਾਲੀ ਜਿਹੜੇ ਬੇਸਿਕ ਪੱਤਾ ਸੀ ਹੈ ਨਾ ਹੱਡ ਭੰਨਣੇ ਵਾਲਾ, ਕਿਹੜਾ ਹੁੰਦਾ ਉਹ, ਨੀਮੋਸਿਲ ਪੈਰਾਸੀਟਾਮੋਲ। ਤਾਂ ਮੈਂ ਉਹ ਸੋਚ ਰਹੀ ਸੀ ਮੈਂ ਮੰਮਾ ਨੂੰ ਕਹਿ ਦੂੰਗੀ ਵੀ ਹੈ ਨਾ ਆਂਟੀ ਦੇ ਹੱਥ ਭਿਜਵਾ ਦੇਣ, ਕਿਉਂਕਿ ਆਂਟੀ ਮਿਲ ਕੇ ਆਉਣਗੇ ਉਹਨਾਂ ਨੂੰ। ਆਹ ਦੋ ਸਮਾਨ ਸੀ ਮੇਰੇ, ਮੈਂ ਦੇਖ ਲੈਂਦੀ ਹਾਂ ਜੇ ਉਰੋਂ ਮਿਲਿਆ ਤਾਂ ਉਹ। ਬੇਸਿਕਲੀ ਇੱਕ ਮੈਂ ਕੁਐਸਚਨ ਹੋਰ ਪੁੱਛਣਾ ਹੈ ਨਾ, ਚਲੋ ਮੈਂ ਸੋਥੋਂ ਹੀ ਪੁੱਛ ਲੈਂਦੀ ਹਾਂ। ਅਗਰ ਜਿਹੜੇ ਤੁਸੀਂ ਕੈਨੇਡਾ ਵਿੱਚ ਰਹਿੰਦੇ ਹੋ, ਕੋਈ ਵੀ ਫੋਰਨ ਕੰਟਰੀ 'ਚ ਰਹਿੰਦੇ ਹੋ, ਜਿਵੇਂ ਇੱਥੇ ਨਾ ਸ਼ੋਪਰਸ ਹੁੰਦੇ ਆ ਹੈ ਨਾ, ਅਤੇ ਰੈਕਸਲ ਡਰੱਗ ਸਟੋਰ ਹੁੰਦਾ, ਤਾਂ ਇਹਦੇ ਵਿੱਚ ਆਪਣੀ ਜਿਹੜੀ ਫਾਰਮੇਸੀ ਵਾਲੀ ਹੈ ਨਾ ਉਹ ਹੁੰਦੀ ਨੇ ਮੈਡੀਸਿਨ ਨੇ, ਉਹ ਮਿਲ ਜਾਂਦੀਆਂ ਹੁੰਦੀਆਂ ਨੇ। ਅਗਰ ਤੁਹਾਨੂੰ ਪਤਾ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਿ ਉਹ ਕੋਈ ਮਤਲਬ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਲੱਗਦੀ ਹੈ ਵੀ ਆਪਾਂ ਉਹ ਦਵਾਈਆਂ ਤਾਂ ਹੀ ਲੈ ਸਕਦੇ ਹਾਂ, ਜਾਂ ਫਿਰ ਆਪਾਂ ਜਿਵੇਂ ਨੋਰਮਲ ਸ਼ੋਪਿੰਗ ਕਰਦੇ ਆਪਾਂ ਦਵਾਈਆਂ ਲੈ ਸਕਦੇ ਹਾਂ। ਤਾਂ ਇਹ ਤੁਸੀਂ ਮੈਨੂੰ ਜ਼ਰੂਰ ਦੱਸਿਓ ਹੈ ਨਾ ਵੀ ਕੋਈ ਪ੍ਰਿਸਕ੍ਰਿਪਸ਼ਨ ਲੱਗੂਗੀ ਹੈ ਨਾ ਡਾਕਟਰ ਦੀ, ਵੀ ਉਹ ਪਰਚੀ 'ਤੇ ਲਿਖ ਕੇ ਦੇਣਗੇ ਤਾਂ ਹੀ ਆਪਾਂ ਦਵਾਈਆਂ ਲੈ ਸਕਾਂਗੇ, ਜਾਂ ਆਪਾਂ ਡਾਇਰੈਕਟ ਜਿਵੇਂ ਆਪਾਂ ਆਮ ਲੈ ਲੈਣੇ ਹੁੰਦੇ ਹਾਂ ਹੈ ਨਾ ਸਟੋਰ ਤੋਂ, ਉਵੇਂ ਆਪਾਂ ਲੈ ਸਕਦੇ ਹਾਂ। ਤਾਂ ਇਹ ਦੱਸਿਓ। ਬਾਕੀ ਡਾਕਟਰ ਮੈਂ ਹਜੇ ਹਾਇਰ ਕਰਨਾ ਗਾ, ਕਿਉਂਕਿ ਦੀਦੀ ਨੂੰ ਟਾਈਮ ਨਹੀਂ ਲੱਗ ਰਿਹਾ ਹੈਗਾ, ਅਤੇ ਹਾਇਰ ਉਦੋਂ ਹੋਊਗਾ ਜਦ ਮੈਂ ਦੀਦੀ ਦੇ ਨਾਲ ਜਾਊਂਗੀ। ਅਤੇ ਬੇਸਿਕਲੀ ਹੁਣ ਸ਼ਾਇਦ ਕਰਨਾ ਵੀ ਚਾਹੀਦਾ ਹੈ ਨਾ, ਮੌਸਮ ਦਾ ਕੋਈ ਭਰੋਸਾ ਨਹੀਂ ਵੀ ਕੋਈ ਵੀ ਕਿਵੇਂ ਮਰਜ਼ੀ ਬਿਮਾਰ ਹੋ ਜਾਂਦਾ। ਅਤੇ ਕਿਉਂਕਿ ਅੱਜ ਵੀ ਜਿਵੇਂ ਮੈਂ ਹੋ ਗਈ, ਚੱਲ ਮੇਰੇ ਕੋਲ ਦਵਾਈਆਂ ਹੈਗੀਆਂ ਹਜੇ ਮੈਂ ਖਾਈ ਜਾਂਦੀ ਹਾਂ, ਬਟ ਉਹ ਹੋ ਜਾਂਦਾ। ਕੱਲ੍ਹ ਪਤਾ ਕੀ ਸੀ, ਕੱਲ੍ਹ ਮੈਂ ਤਾਂ ਬਿਮਾਰ ਹੋ ਗਈ ਜਦੋਂ ਕੱਲ੍ਹ ਸਾਡਾ ਕਾਲਜ ਸੀ, ਅਤੇ ਮਤਲਬ ਠੰਡ ਦਾ ਮੈਂ ਕੀ ਦੱਸਾਂ, ਰਿਕਾਰਡ ਟੁੱਟੇ ਪਏ ਸੀ। ਮਤਲਬ ਵੈਦਰ ਅਲਰਟ ਆਇਆ ਪਿਆ ਸੀ ਵੀ ਤੁਸੀਂ ਬਾਹਰ ਨਾ ਹੀ ਨਿਕਲੋ ਤਾਂ ਚੰਗਾ। ਇੰਨੀ ਜ਼ਿਆਦਾ ਹਨੇਰੀ ਆ ਰਹੀ ਸੀ, ਸਨੋ ਇੱਧਰ ਉੱਧਰ ਉੱਡ ਰਹੀ ਸੀ, ਸਨੋ ਪੈ ਵੀ ਰਹੀ ਸੀ। ਮਤਲਬ ਕੱਲ੍ਹ ਦਾ ਮੌਸਮ ਨਾ ਹੱਥ ਖੜ੍ਹੇ ਹੋਏ ਹੋਏ ਸੀ। ਜਿਹੜਾ ਫਰਾਈਡੇ ਨੂੰ ਸਨੋ ਪਈ ਆ, ਹੱਦ ਤੋਂ ਵੱਧ ਹੀ ਪਈ ਆ। ਅੱਜ ਵੀ ਪਈ ਆ, ਬਟ ਅੱਜ ਉਹਦੇ ਮੁਕਾਬਲੇ ਥੋੜ੍ਹਾ ਜਿਹਾ ਘੱਟ ਸੀ ਹਨੇਰੀ, ਬਟ ਕੱਲ੍ਹ ਤਾਂ ਜਿਵੇਂ ਨਾ ਸਟੋਰਮ ਨਹੀਂ ਹੁੰਦਾ, ਸਨੋ ਸਟੋਰਮ ਹੀ ਆਇਆ ਹੋਇਆ ਸੀਗਾ। ਬਹੁਤ ਜ਼ਿਆਦਾ ਠੰਡ ਸੀਗੀ ਕੱਲ੍ਹ, ਅਤੇ ਮਤਲਬ ਆਫ the record ਹੀ ਹੋਇਆ ਪਿਆ ਸੀ ਕੰਮ। ਮੈਨੂੰ ਤਾਂ ਐਂ ਲੱਗਦਾ ਮਤਲਬ ਜਦੋਂ ਤੱਕ ਮੈਂ ਉਰੇ ਆਈ ਹਾਂ ਉਦੋਂ ਤੱਕ ਮੈਂ ਦੇਖਿਆ ਵੀ ਸਾਰਿਆਂ ਨਾਲੋਂ ਵੱਧ ਸਨੋ ਪਈ ਸੀ ਕੱਲ੍ਹ। ਮੈਂ ਕਹਿ ਸਕਦੀ ਹਾਂ ਹਜੇ ਹੋਰ ਮਹੀਨਾ ਚੱਲੂਗੀ ਆਰਾਮ ਨਾਲ ਸਨੋ।
ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਹਨਾ ਵੀ ਫਾਰਮੇਸੀ ਦਾ ਕਿਵੇਂ ਆਪਾਂ ਕਰ ਸਕਦੇ ਹਾਂ ਹਨਾ, ਮੈਡੀਸਿਨ ਡਾਇਰੈਕਟ ਲੈ ਸਕਦੇ ਹਾਂ ਜਾਂ ਫਿਰ ਨਾ, ਕਿਉਂਕਿ ਮੈਡੀਸਿਨ ਦੀ ਲੋੜ ਪੈ ਹੀ ਜਾਂਦੀ ਆ, ਉਹਦਾ ਪਤਾ ਨਹੀਂ ਲੱਗਦਾ ਵੇਲੇ ਕੁ ਵੇਲੇ ਕਦੋਂ ਲੋੜ ਪੈ ਜੇ। ਬਾਕੀ ਇਹਨਾਂ ਦੀ ਮੈਡੀਸਿਨ ਪਤਾ ਨਹੀਂ ਆਪਣੇ ਤੇ ਕੰਮ ਕਰਨਗੀਆਂ ਵੀ ਜਾਂ ਨਾ, ਬਟ ਚਲੋ ਕੁਛ ਤਾਂ ਕੁਛ ਤਾਂ ਫਰਕ ਪੈਂਦਾ ਹੀ ਆ। ਮੈਂ ਹੁਣ ਐ ਸੋਚ ਰਹੀ ਸੀ ਵੀ ਸਬਜ਼ੀ ਕਾਹਦੀ ਬਣਾਈਏ, ਵੀ ਸਬਜ਼ੀ ਕਾਹਦੀ ਬਣਾਈਏ, ਹੁਣ ਐ ਹੋਇਆ ਪਿਆ। ਦਾਲ ਸੋਚ ਰਹੀ ਸੀ ਦਾਲ ਬਣਾ ਲਈ, ਫਿਰ ਕਈ ਵਾਰ ਐਂ ਹੁੰਦਾ ਵੀ ਚੱਲ ਦੀਦੀ ਨੂੰ ਆ ਜਾਂਦੇ, ਦੀਦੀ ਨੂੰ ਪੁੱਛ ਲਾਂਗੇ ਹਨਾ, ਉਦੋਂ ਧਰ ਦਾਂਗੇ। ਫਿਰ ਐਂ ਦਾਲ ਨੂੰ ਟਾਈਮ ਵੀ ਲੱਗੂਗਾ, ਬਣਾ ਹੀ ਲੈਂਦੀ ਹਾਂ। ਨਹੀਂ ਸਵੇਰੇ ਦਾਲ ਵਾਲੇ ਪਰੌਂਠੇ ਹੋ ਜਾਣਗੇ। ਵੈਸੇ ਆਲੂ ਵਾਲੇ ਪਰੌਂਠੇ ਖਾਣ ਦਾ ਜੀ ਕਰ ਰਿਹਾ ਮੇਰਾ। ਫਿਰ ਉਹੀ ਵਜਨ। ਮੇਰੀ ਮੰਮੀ ਤਾਂ ਹੁਣ ਚੌਲ ਵੀ ਨਹੀਂ ਬਣਾਉਣ ਦਿੰਦੀ, ਜੇ ਮੈਂ ਚੌਲਾਂ ਦਾ ਨਾਮ ਲੈਣੀ, ਕਹਿੰਦੇ ਚੌਲ ਹੀ ਖਾਂਦੀ ਰਹਿਣੀ ਆ। ਦੇਖਦੇ ਹਾਂ ਕੀ ਬਣਦਾ। ਲੋ ਜੀ, ਓਟਸ ਖਾ ਲੈਨੇ ਆਪਾਂ। ਓਟਸ ਬਣਾਏ ਸੀ ਮੈਂ ਤਾਂ ਉਹੀ ਖਾ ਲਏ ਸੀ। ਬਸ ਹੁਣ ਤਾਂ ਮੈਂ ਮੂੰਹ ਹੱਥ ਧੋ ਕੇ ਜਾਂਦੀ ਹਾਂ ਕਮਰੇ 'ਚ ਤੇ ਪੈਂਦੀ ਹਾਂ ਬਸ। ਲੋ ਜੀ, ਮੈਂ ਤਾਂ ਬਾਲਾਂ ਦੀ ਗੁੱਤ ਕਰ ਲਈ ਹੈ ਪਿੱਛੋਂ ਤੇ ਬਸ ਮੂੰਹ ਧੋ ਕੇ ਮੋਇਸਚਰਾਈਜ਼ਰ ਲਾ ਲਿਆ। ਕਈ ਵਾਰ ਤਾਂ ਨਾ ਐਂ ਲੱਗਦਾ ਨਾ, ਮਤਲਬ ਬਸ ਮੂੰਹ ਧੋ ਕੇ ਕਿੰਨਾ ਫਰੈਸ਼ ਫਰੈਸ਼ ਫੀਲ ਹੋਣ ਲੱਗ ਗਿਆ ਨਾ। ਬਸ ਹੁਣ ਆਪਾਂ ਬੈੱਡ ਤੇ ਬੈਠ ਜਾਣਾ, ਉੱਠਣਾ ਨਹੀਂ ਹੈਗਾ। ਦੀਦੀ ਹਜੇ ਆਏ ਨਹੀਂ ਹੈਗੇ ਤੇ ਮੈਂ ਜਸਟ ਪਹਿਲਾਂ ਵਾਲੇ ਓਟਸ ਪਏ ਸੀ ਸਵੇਰ ਵਾਲੇ, ਮੈਂ ਉਹੀ ਬਣਾ ਕੇ ਖਾ ਲਏ ਸੀਗੇ। ਤੇ ਬਸ ਹੁਣ ਆਪਾਂ ਬੈੱਡਰੂਮ ਚੱਲਦੇ ਹਾਂ। ਕਿ ਇਹਨਾਂ ਨੂੰ ਖੁੱਲੇ ਕਰਕੇ ਪਾ ਦਿੰਦੀ ਹਾਂ ਹਨਾ, ਹਵਾ ਜੀ ਲੱਗ ਜੂਗੀ ਜਿਵੇਂ ਕੋਟ, ਕਿਉਂਕਿ ਮੈਂ ਇਹ ਹੀਟ ਨਹੀਂ ਦਿੰਦੀ ਹੈਗੀ, ਕੋਲਡ ਦੀ ਸੁਕਾ ਰਹੀ ਹਾਂ ਨਾ, ਤਾਂ ਕਈ ਵਾਰ ਗਿੱਲੇ ਨਾ ਹੋਣ ਉਹ, ਹਵਾ ਜੀ ਲੱਗ ਜੂਗੀ ਇਹਨਾਂ ਨੂੰ।
ਲੋ ਜੀ, ਆਪਾਂ ਕੱਪੜੇ ਬਸ ਐਵੇਂ ਨਾ ਖੰਡਾ ਕੇ ਜੇ ਪਾ ਦਿੰਨੇ ਹਾਂ ਹਨਾ, ਵੀ ਸੁੱਕ ਜਾਣਗੇ। ਤੇ ਬਾਕੀ ਅੱਜ ਵਾਲੇ ਵਲੌਗ the and we ਇੱਥੇ ਹੀ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye, stay continued.